ਸੋ ਫ਼ਿਰੋਜ਼ਪੁਰ ਸ਼ਹਿਰ 'ਚ ਪਹਿਲੀ ਵਾਰੀ ਮਿਲਣ ਜਾ ਰਿਹਾ ਹੈ ਜੀ unlimited ਬ੍ਰੇਕਫਾਸਟ, ਜਿਹਦੇ 'ਚ ਤੁਹਾਨੂੰ ਮਿਲਣਗੇ ਦੇਸੀ ਘਿਓ ਦੇ ਅੰਮ੍ਰਿਤਸਰੀ ਕੁਲਚੇ ਸਿਰਫ ਸੌ ਰੁਪਏ 'ਚ unlimited, ਤੇ ਭਟੂਰੇ ਛੋਲੇ ਮਿਲਣਗੇ ਸਿਰਫ ਸੱਤਰ ਰੁਪਏ 'ਚ unlimited।
ਜਿੱਦਾਂ ਜੀ ਆਪਾਂ ਪਹਿਲਾਂ ਫ਼ਿਰੋਜ਼ਪੁਰ ਸ਼ਹਿਰ ਨੂੰ ਸਾਰਿਆਂ ਨੂੰ ਇੱਕ ਸੌ ਸੱਤਰ ਰੁਪਏ ਚ unlimited buffet ਖਵਾਇਆ ਸੀਗਾ, ਉਸੇ ਤਰ੍ਹਾਂ ਹੁਣ ਆਪਾਂ ਬ੍ਰੇਕਫਾਸਟ ਲੈ ਕੇ ਆਏ ਹਾਂ।
ਇਸ ਤੋਂ ਇਲਾਵਾ ਭਾਜੀ ਹੋਰ ਕੀ ਕੀ ਆਈਟਮਾਂ ਹੋਣਗੀਆਂ ਦੱਸ?
ਇਸ ਤੋਂ ਇਲਾਵਾ ਆਪਣੇ ਕੋਲ ਆ ਜਾਏਗਾ ਦੇਸੀ ਘਿਓ 'ਚ ਬਣਿਆ ਗੋਭੀ ਦਾ ਨਾਨ, ਗੋਭੀ ਵਾਲਾ ਨਾਨ ਆਏਗਾ, ਉਹ ਸੱਠ ਰੁਪਏ ਵਿੱਚ ਜੀ। ਇਸ ਤੋਂ ਬਾਅਦ ਆਪਣੇ ਕੋਲ ਆ ਜਾਏਗਾ ਪਨੀਰ ਡਰਾਈ ਫਰੂਟ ਵਾਲਾ ਨਾਨ, ਉਹ ਆਏਗਾ ਆਪਣਾ ਅੱਸੀ ਰੁਪਏ ਵਿੱਚ ਜੀ। ਆਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਲੱਗਣ ਜਾ ਰਿਹਾ ਆਲੂ ਵਾਲਾ ਨਾਨ। ਇਸ ਨਾਨ ਦੀ ਖਾਸੀਅਤ ਇਹ ਹੈ ਕਿ ਆਪਣਾ ਫ਼ਿਰੋਜ਼ਪੁਰ ਸ਼ਹਿਰ ਛੱਡੋ, ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਦੇਸੀ ਘਿਓ ਦੇ ਵਿੱਚ ਨਾਨ ਨਹੀਂ ਮਿਲੇਗਾ unlimited ਸੌ ਰੁਪਏ ਦੇ ਵਿੱਚ। ਹੁਣ ਇਸ ਤੋਂ ਬਾਅਦ ਜਿਹੜਾ ਨਾਨ ਲੱਗਣ ਜਾ ਰਿਹਾ ਉਹ ਗੋਭੀ ਵਾਲਾ ਜੀ, ਦੇਸੀ ਘਿਓ ਦੇ ਵਿੱਚ ਲੱਗਣ ਜਾ ਰਿਹਾ ਜੀ, ਉਹ ਦੇ ਰਹੇ ਹਾਂ ਅਸੀਂ ਸਭ ਤੁਹਾਨੂੰ ਸੱਠ ਰੁਪਏ ਦੇ ਵਿੱਚ। ਹੁਣ ਆਪਣਾ ਲੱਗਣ ਜਾ ਰਿਹਾ ਜੀ ਪਨੀਰ ਵਾਲਾ ਅੰਮ੍ਰਿਤਸਰੀ ਨਾਨ।
ਭਾਜੀ ਇਹਦੇ 'ਚ ਕਾਹਦੀ ਕਾਹਦੀ ਫਿਲਿੰਗ ਹੁੰਦੀ ਜੀ?
ਇਹਦੇ 'ਚ ਸਭ ਤੋਂ ਪਹਿਲਾਂ ਆ ਗਿਆ ਪਨੀਰ, ਉਸ ਤੋਂ ਬਾਅਦ ਆਪਣਾ ਆ ਗਿਆ ਇਹਦੇ ਭਰ ਭਰ ਕੇ ਡਰਾਈ ਫਰੂਟ, ਫਿਰ ਇਹਦੇ ਵਿੱਚ ਆਪਣੇ ਮਸਾਲੇ ਆਉਣਗੇ ਪੂਰੇ ਹਾਈ ਕੁਆਲਿਟੀ ਜੀ, ਬ੍ਰਾਂਡਡ ਮਸਾਲੇ ਆਉਣਗੇ ਜੀ। ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਆਪਾਂ ਭਟੂਰਿਆਂ ਦੀ ਮੇਕਿੰਗ, ਜੋ ਕਿ ਬਹੁਤ ਹੀ ਹਾਈਜੀਨਿਕ ਤਰੀਕੇ ਦੇ ਨਾਲ ਬਣਾਏ ਜਾ ਰਹੇ ਨੇ। ਇਹ ਜਿਸ ਤੇਲ ਦੇ ਵਿੱਚ ਬਣ ਰਿਹਾ ਜੀ ਉਹ ਪ੍ਰੋਪਰ ਕਲੀਨ ਹੈ ਜੀ, ਇਸ ਦੇ ਵਿੱਚ ਕੋਈ ਸੜਿਆ ਜਾਂ ਕਾਲਾ ਤੇਲ ਨਹੀਂ ਹੈ ਜੀ।
ਚਲੋ ਜੀ, ਸਮਾਨ ਸਾਰਾ ਤਿਆਰ ਹੋ ਕੇ ਆ ਗਿਆ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਜੀ, ਸੱਤਰ ਰੁਪਏ ਦੇ ਵਿੱਚ ਜਿਹੜੇ unlimited ਭਟੂਰੇ ਮਿਲਣੇ ਆ। ਦੇਖੋ ਜੀ ਕਿਆ ਕੁਆਲਿਟੀ ਹੈ ਜੀ, ਓਹ ਹੋਏ ਕਿਆ ਬਾਤ ਹੈ ਜੀ। ਮਤਲਬ ਇੰਨੇ ਸੌਫਟ ਭਟੂਰੇ, ਨਾਲ ਆਏਗੀ ਜੀ ਆਲੂ ਜੀਰੇ ਦੀ ਸਬਜ਼ੀ, ਨਿਊਟਰੀ ਦਾ ਅਚਾਰ ਆ ਜਾਏਗਾ, ਛੋਲੇ ਆਣਗੇ, ਸਲਾਦ ਆਣਗੇ। ਸਿਰਫ ਸੱਤਰ ਰੁਪਏ ਦੇਣੇ ਆ ਤੇ ਜਿੰਨਾ ਤੁਸੀਂ ਖਾ ਸਕਦੇ ਹੋ ਓਨਾ ਤੁਸੀਂ ਖਾਓਗੇ। ਸੋ ਹੁਣ ਮੈਂ ਤੁਹਾਨੂੰ ਟੇਸਟ ਵੀ ਕਰਕੇ ਦਿਖਾਣਾ, ਦੇਖਣ 'ਚ ਹੀ ਬਹੁਤ ਜ਼ਿਆਦਾ ਸਵਾਦ ਲੱਗ ਰਿਹਾ। ਇਹ ਆ ਗਏ ਜੀ ਛੋਲੇ, ਕਿਆ ਬਾਤ ਹੈ ਜੀ। ਹੂੰ ਬਹੁਤ ਵਧੀਆ ਟੇਸਟ ਆਏਗਾ ਖਾ ਕੇ। ਨਾਲ ਆਪਾਂ ਆਹ ਜੀਰੇ ਵਾਲੇ ਤੁਹਾਨੂੰ ਦੱਸੇ ਜਿਹੜੇ ਆਲੂ, ਹੂੰ ਇਹਦਾ ਵੀ ਬਹੁਤ ਟੈਂਗੀ ਟੇਸਟ ਹੈ। ਤੇ ਨਾਲ ਆਏਗੀ ਜਿਹੜੀ ਨਿਊਟਰੀ ਦੀ ਸਭ ਤੋਂ ਮੈਂ ਮਤਲਬ ਬਹੁਤ ਯੂਨੀਕ ਚੀਜ਼ ਹੈ, ਜਿਹੜਾ ਆਪਾਂ ਨਿਊਟਰੀ ਦਾ ਅਚਾਰ ਵੀ ਕਹਿ ਸਕਦੇ ਇਹਨੂੰ, ਖੱਟ ਮਿੱਠੀ ਜੀ ਇਹ ਜਿਹੜੀ ਸਬਜ਼ੀ ਆਏਗੀ। ਫਿਰ ਆ ਗਏ ਜੀ ਇਹ ਨਾਨ। ਨਾਨ ਦੇ ਵਿੱਚ ਦੇਖੋ ਜੀ ਤਿੰਨ ਵੈਰਾਈਟੀਆਂ। ਸੋ ਹੁਣ ਵਾਰੀ ਆਉਂਦੀ ਹੈ ਜੀ ਜਿਹਦੀ ਸਭ ਤੋਂ ਵੱਧ ਵੇਟ ਸੀਗੀ ਜੀ, ਆਲੂ ਵਾਲਾ ਦੇਸੀ ਘਿਓ ਦਾ ਜਿਹੜਾ ਨਾਨ ਹੈ, ਜਿਹੜਾ ਕਿ ਸੌ ਰੁਪਏ ਦੇ ਵਿੱਚ unlimited ਹੈ। ਮਤਲਬ ਤੁਸੀਂ ਸੋਚ ਸਕਦੇ ਹੋ ਸਿਰਫ ਸੌ ਰੁਪਈਆ ਦੇਣਾ ਤੇ ਜਿੰਨਾ ਤੁਸੀਂ ਖਾ ਸਕਦੇ ਹੋ ਉਨਾ ਖਾਣਾ। ਤੇ ਛੋਲੇ ਤਾਂ ਤੁਸੀਂ ਦੇਖੋ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸ ਚੁੱਕਾ, ਬਹੁਤ ਹੀ ਸਵਾਦ ਨੇ, ਬਹੁਤ ਹੀ ਟੇਸਟੀ ਨੇ। ਹੂੰ ਵੈਸੇ ਮੇਰੇ ਹਿਸਾਬ ਨਾਲ ਭਾਈ ਨੇ ਰੇਟ ਘੱਟ ਰੱਖਿਆ। ਕਿਸੇ ਹੋਰ ਸ਼ਹਿਰ 'ਚ ਤੁਸੀਂ ਜਾਂਦੇ ਹੋ ਤੁਹਾਨੂੰ ਸੌ ਕੁ ਰੁਪਏ ਦਾ ਕੁਲਚਾ ਮਿਲਦਾ, ਇੱਥੇ ਤੁਹਾਨੂੰ unlimited kulcha ਸੌ ਰੁਪਏ 'ਚ ਮਿਲ ਰਿਹਾ। ਚਾਹੇ ਤੁਸੀਂ ਇੱਕ ਖਾਣਾ ਇੱਕ ਖਾਓ, ਦੋ ਖਾਣੇ ਦੋ ਖਾਓ, ਜਾਂ ਤਿੰਨ ਖਾਣੇ ਤਿੰਨ ਖਾਓ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗਾ ਜੀ ਜਿੱਦਾਂ ਕਿ ਮੈਂ ਗੋਭੀ ਦਾ, ਤੁਸੀਂ ਇਹਦੀ ਫਿਲਿੰਗ ਚੈੱਕ ਕਰ ਸਕਦੇ ਹੋ। ਇਹ ਕੋਈ ਨਹੀਂ ਗਾ ਇੱਦਾਂ ਦਾ ਵੀ ਫਿਲਿੰਗ ਘੱਟ ਹੋਏਗੀ ਤਾਂ ਟੇਸਟ 'ਚ ਤੁਹਾਨੂੰ ਕੁਛ ਮਤਲਬ ਘੱਟ ਮਿਲੇਗਾ। ਬਹੁਤ ਜ਼ਬਰਦਸਤ ਟੇਸਟ ਹੈ। ਸਿਰਫ ਤੇ ਸਿਰਫ ਤੁਹਾਨੂੰ ਸਿਰਫ ਪ੍ਰਾਈਜ਼ ਹੀ ਇੱਥੇ ਘੱਟ ਮਿਲਣਾ, ਉਸ ਤੋਂ ਇਲਾਵਾ ਕੁਛ ਘੱਟ ਨਹੀਂ ਮਿਲਣਾ। ਟੇਸਟ ਵੀ ਜ਼ਬਰਦਸਤ ਮਿਲਣਾ ਤੇ ਉਸ ਤੋਂ ਬਾਅਦ ਕੁਆਲਿਟੀ ਵੀ ਨੰਬਰ ਵਨ ਮਿਲਣੀ ਹੈ ਜੀ। ਪ੍ਰੋਪਰ ਮਸਾਲਿਆਂ ਦਾ ਮਿਕਸਚਰ ਕੀਤਾ ਹੋਇਆ, ਕੋਈ ਇਹ ਨਹੀਂ ਵੀ ਇਕੱਲਾ ਗੋਭੀ ਦਾ ਆਏਗਾ ਸਵਾਦ ਜਾਂ ਇਕੱਲੇ ਨਾ ਆਟੇ ਦਾ ਜਾਂ ਮੈਦੇ ਦਾ ਸਵਾਦ ਆਏਗਾ। ਪ੍ਰੋਪਰ ਮਸਾਲਿਆਂ ਦਾ ਇਹਦਾ ਪ੍ਰੋਪਰ ਮਿਕਸਚਰ ਕੀਤਾ ਹੋਇਆ, ਬਹੁਤ ਹੀ ਟੇਸਟੀ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨਾਨ ਦੀ, ਇਹ ਹੈਗਾ ਜੀ ਪਨੀਰ ਵਾਲਾ ਨਾਨ। ਜਿੱਦਾਂ ਕਿ ਤੁਹਾਨੂੰ ਦੱਸਿਆ ਇਹ ਪਨੀਰ ਵਾਲਾ ਨਾਨ ਆਉਣਾ ਸਿਰਫ ਤੇ ਸਿਰਫ ਅੱਸੀ ਰੁਪਏ ਦੇ ਵਿੱਚ।
ਅੱਸੀ ਰੁਪਏ 'ਚ ਆਈਟਮਾਂ ਬਹੁਤ ਵਧੀਆ ਮਿਲ ਰਹੀਆਂ। ਮਤਲਬ ਇਹ ਜਿਹੜਾ ਨਾਨ ਹੈ, ਮੇਰੇ ਹਿਸਾਬ ਨਾਲ ਪਨੀਰ ਵਾਲਾ ਨਾਨ ਜਿੱਦਾਂ ਦੇਸੀ ਘਿਓ 'ਚ ਬਣਿਆ, ਕਿਸੇ ਤੁਸੀਂ ਹੋਰ ਸ਼ਹਿਰ 'ਚ ਜਾਓਗੇ ਤੁਹਾਨੂੰ ਡੇਢ ਸੌ ਸਵਾ ਸੌ ਤੋਂ ਥੱਲੇ ਨਹੀਂ ਮਿਲੇਗਾ, ਇਹ ਮਿਲੇਗਾ ਸਿਰਫ ਅੱਸੀ ਰੁਪਏ ਦੇ ਵਿੱਚ। ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਦੀ ਵਧੀਆ ਜੀ, ਇੱਥੇ ਦੀ ਪ੍ਰੈਪਰੇਸ਼ਨ ਬਹੁਤ ਵਧੀਆ ਰਹਿੰਦੀ ਹੈ, ਐਂਬੀਐਂਸ ਬਹੁਤ ਵਧੀਆ, ਏਸੀ ਦੇ ਵਿੱਚ ਬਹਿ ਕੇ ਤੁਸੀਂ ਨਾਸ਼ਤਾ ਕਰਨਾ, unlimited ਨਾਸ਼ਤਾ ਸਿਰਫ ਕੁਛ ਰੁਪਈਏ 'ਚ ਤੁਹਾਨੂੰ ਮਿਲਣਾ। ਤੇ ਤੁਹਾਨੂੰ ਹੋਰ ਇੱਕ ਮੈਂ ਗੱਲ ਦੱਸਦਾ, ਇਹ ਜਿਹੜੀ ਚਨਿਆਂ ਦੀ ਕੁਆਲਿਟੀ ਹੈ ਨਾ, ਇਹ ਸਭ ਤੋਂ ਵਧੀਆ ਜਿਹੜੀ ਕੁਆਲਿਟੀ ਆਉਂਦੀ ਨਾ, ਟ੍ਰਿਪਲ ਡਾਲਰ ਜਿਹਨੂੰ ਆਪਾਂ ਚਨੇ ਕਹਿੰਦੇ, ਉਹ ਵਾਲੇ ਆ। ਮਤਲਬ ਕਹਿਣ ਦਾ ਮਤਲਬ ਇਹ ਹੈ ਜੀ, ਜਿੰਨਾ ਵੀ ਸਮਾਨ ਹੈ, ਕਿਸੇ ਵੀ ਸਮਾਨ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ। ਸਿਰਫ ਤੇ ਸਿਰਫ ਕਸਟਮਰ ਸੈਟੀਸਫੈਕਸ਼ਨ ਵਾਸਤੇ ਬਹੁਤ ਘੱਟ ਰੇਟਾਂ ਦੇ ਵਿੱਚ ਇੰਨਾ ਵਧੀਆ ਫੂਡ ਤੁਹਾਨੂੰ ਮਿਲਣ ਜਾ ਰਿਹਾ ਹੈ। ਸੋ ਭਾਜੀ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕੀ ਕੀ ਆਈਟਮਾਂ ਹੁੰਦੀਆਂ?
ਇਸ ਤੋਂ ਇਲਾਵਾ ਆਪਾਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਸੀਗਾ ਕਿ ਇੱਕ ਸੌ ਸੱਤਰ ਰੁਪਏ ਵਿੱਚ ਆਪਾਂ unlimited buffet ਦੇ ਰਹੇ ਸੀਗੇ। ਹੁਣ ਉਸ ਤੋਂ ਇਲਾਵਾ ਆਪਣੇ ਕੋਲ ਮੇਨ ਕੋਰਸ ਦੇ ਵਿੱਚ ਇੰਡੀਅਨ ਤੇ ਚਾਈਨੀਜ਼ ਹਰ ਤਰ੍ਹਾਂ ਦਾ ਆਈਟਮ ਹੈ ਜੀ। ਤੇ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਇਸ ਤੋਂ ਇਲਾਵਾ ਆਪਣੇ ਕੋਲ ਇੱਕ ਹਾਲ ਵੀ ਹੈਗਾ ਜੀ, ਜਿਸ ਦੇ ਵਿੱਚ ਤੁਸੀਂ ਹਰ ਤਰ੍ਹਾਂ ਦੇ ਆਪਣੀ ਕਿੱਟੀ ਪਾਰਟੀ, ਜਨਮਦਿਨ ਪਾਰਟੀ ਮਨਾ ਸਕਦੇ ਹੋ। ਤੇ ਇੱਕ ਸਾਡਾ Roti River ਵੱਲੋਂ ਆਫਰ ਦੇ ਰਹੇ ਹਾਂ ਜੀ, ਜਿਹਦੇ ਵਿੱਚ ਕਿ ਤੁਸੀਂ ਕੋਈ ਪਾਰਟੀ ਬੁੱਕ ਕਰਾਉਂਦੇ ਹੋ, ਉਹਦੇ ਵਿੱਚ ਤੁਹਾਨੂੰ ਇੱਕ ਕਿਲੋ ਦਾ ਕੇਕ ਫ੍ਰੀ ਦਿੱਤਾ ਜਾਏਗਾ।
ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਆਪਣਾ ਰੈਸਟੋਰੈਂਟ ਦਾ ਨਾਮ Roti River ਹੈ ਜੀ, ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਹੈ ਜੀ। ਸ਼ਹੀਦ ਊਧਮ ਸਿੰਘ ਚੌਂਕ ਤੋਂ ਬਗਦਾਦੀ ਗੇਟ ਲਾਓਗੇ, ਤੁਹਾਨੂੰ ਸੱਜੇ ਹੱਥ ਪੁੱਡਾ ਮਾਰਕੀਟ ਦੇ ਵਿੱਚ ਮਿਲ ਜਾਏਗਾ ਜੀ। ਜਦੋਂ ਜੀ ਆਪਾਂ ਬਗਦਾਦੀ ਗੇਟ ਤੋਂ ਸੱਜੇ ਹੱਥ ਲਾਉਨੇ ਆ, ਥੋੜਾ ਜਿਹਾ ਅੱਗੇ ਆ ਕੇ ਖੱਬੇ ਹੱਥ ਪੁੱਡਾ ਮਾਰਕੀਟ 'ਚ ਆਪਣਾ ਸਾਹਮਣੇ Roti River ਰੈਸਟੋਰੈਂਟ ਜੀ। ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਇੱਕ ਸੌ ਚਾਲੀ ਛਿਆਸੀ ਦੋ ਸੌ ਚੁਤਾਲੀ।